ਸੋ ਹੈਲੋ ਗਾਇਸ, ਆਪਾਂ ਗੁਰੀ ਟੋਕਾ ਟਾਲ ਨਾਲ ਹੈਗੇ ਨੇ ਬਾਪੂ ਡਾਊਨ। ਸੋ ਦਿਖਾਉਣ ਲੱਗੇ ਆ ਹਰੇ ਦਾ ਐਕਸਪੀਰੀਅੰਸ ਬਹੁਤ ਤਕੜਾ। ਹਰਾ ਵੱਢ ਰਹੇ ਆ। ਟਰਾਲੀ ਦੇਖ ਸਕਦੇ ਹੋ ਤੁਸੀਂ ਕਿੱਥੇ ਖੜੀ ਆ, ਉਹ ਖੜੀ ਆ ਟਰਾਲੀ ਇੱਥੋਂ। ਬਾਪੂ, ਕਿੰਨੇ ਕ- ਕਿੱਲਿਆਂ ਦੀ ਵਾਹੀ ਦੇਊ ਟਰਾਲੀ ਘੱਟੋ ਘੱਟ? ਹੈ ਹੋ ਗਈ ਦੋ ਕਿੱਲਿਆਂ ਦੇ। ਲਓ ਜੀ, ਟਰਾਲੀ ਘੱਟੋ ਘੱਟ ਦੋ ਤੋਂ ਢਾਈ ਕਿੱਲਿਆਂ ਦੀ ਵਾਹੀ ਤੇ ਆ। ਉਰੋਂ ਪੰਡਾਂ ਚੱਕ ਕੇ ਉਹ ਟਰਾਲੀ 'ਚ ਪਹੁੰਚਾਉਣੀਆਂ ਨੇ ਵੱਟਾਂ ਉੱਪਰ ਤੇ। ਦਸ ਪੰਡਾਂ ਉਰੇ ਨੇ ਤੇ ਤਿੰਨ ਪੰਡਾਂ, ਤਿੰਨ ਤੋਂ ਵੱਧੇ ਹੋਣਗੀਆਂ ਘੱਟੋ ਘੱਟ। ਮੈਨੂੰ ਲੱਗਦਾ ਵੀ ਇਹ ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਪੰਡਾਂ ਉਹ ਪਈਆਂ ਨੇ ਜਵੀ ਦੀਆਂ, ਦੇਖ ਸਕਦੇ ਹੋ, ਉਹ ਪਈਆਂ ਨੇ ਕੀਲੇ ਦੀ ਵਾਹੀ ਤੇ। ਦੇਖੋ ਟਰਾਲੀ ਦੇਖ ਸਕਦੇ ਹੋ। ਇਸ ਨਿਮਾਣੀ ਜਿੰਦ ਨੇ ਇਹ ਕੰਮ ਸਾਰਾ ਕਰਨਾ ਪਊ ਇਕੱਲੇ ਬੰਦੇ ਨੇ। ਚੁਕਾਉਣ ਵਾਲਾ ਲਾਣੇਦਾਰ ਆ, ਚੱਕਣ ਵਾਲਾ ਮੈਂ ਆ। ਸਤਾਰਾਂ ਪੰਡਾਂ ਨੇ ਮੇਰੇ ਵੀਰੋ, ਤੂੰ ਹੀ ਟੁੱਟ ਜਾਣੀ ਹੈ, ਪਰ ਕੰਮ ਕਹਿੰਦੇ ਕਰਨਾ ਹੀ ਪੈਣਾ। ਸੋ ਲੱਦ ਕੇ ਵੀਡੀਓ ਐਡ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਲਓ ਮੇਰੇ ਵੀਰੋ, ਤੁਸੀਂ ਦੇਖ ਸਕਦੇ ਹੋ ਉੱਥੋਂ ਪੱਲੀ ਚੱਕਣ ਜਾ ਰਿਹਾ ਤੁਹਾਡਾ ਭਾਈ, ਉਹ ਉੱਥੇ ਲੈ ਕੇ ਜਾ। ਇਸ ਤੇਰਾਂ ਪੰਡਾਂ ਬਾਗੀਆਂ, ਇਧਰੋਂ ਨਿਬੜ ਗਿਆ, ਲਾਸਟ ਪੰਡ ਰਹਿ ਗਈ ਬਸ, ਉਦੋਂ ਬਾਅਦ ਮੈਦਾਨ ਫਤਿਹ ਹੈ। ਨਾ ਨਾ, ਕੁਛ ਨਹੀਂ ਹੈਗਾ। ਦੇਖ ਸਕਦੇ ਹੋ।